ਨਵੀਂ ਸਵੀਂ ਨੀ ਮੈਂ ਗਈ ਮਕਲਾਵੇ, ਸੱਸੂ ਜੀ ਨੇ ਕੰਮ ਲਿਆ ਲਾ। ਨੀ ਅੜੀਏ, ਸੱਸੂ ਜੀ ਨੇ ਕੰਮ ਲਿਆ ਲਾ।
ਨਵੀਂ ਨਵੀਂ ਮੈਂ ਆਈ ਮਕਲਾਵੇ, ਸੱਸੂ ਜੀ ਨੇ ਕੰਮ ਲਿਆ ਲਾ। ਨੀ ਅੜੀਏ, ਸੱਸੂ ਨੇ ਕੰਮ ਲਿਆ ਲਾ।
ਫੜ ਚੱਪਣੀ ਨੀ ਮੈਂ ਅੱਗ ਲੈਣ ਜਾਂਦੀ ਆਂ, ਚੱਪਣੀ ਤੇ ਆਈ ਆਂ ਤੜਾ। ਨੀ ਅੜੀਓ, ਚੱਪਣੀ ਤੇ ਆਈ ਆਂ ਤੜਾ।
ਫੜ ਚੱਪਣੀ ਨੀ ਮੈਂ ਅੱਗ ਲੈਣ ਜਾਂਦੀ ਆਂ, ਚੱਪਣੀ ਤੇ ਆਈ ਆਂ ਤੜਾ। ਨੀ ਅੜੀਓ, ਚੱਪਣੀ ਤੇ ਆਈ ਆਂ ਤੜਾ।
ਘਰ ਜਾਂਦੀ ਨੂੰ ਸੱਸੂ ਇਹੋ ਗੱਲ ਆਖਦੀ, ਉਹੋ ਜਿਹੀ ਚੱਪਣੀ ਲਿਆ। ਨੀ ਅੜੀਏ, ਉਹੋ ਜਿਹੀ ਚੱਪਣੀ ਲਿਆ।
ਘਰ ਗਈ ਸੱਸੂ ਇਹੋ ਗੱਲ ਆਖਦੀ, ਉਹੋ ਜਿਹੀ ਚੱਪਣੀ ਲਿਆ। ਨੀ ਅੜੀਏ, ਉਹੋ ਜਿਹੀ ਚੱਪਣੀ ਲਿਆ।
ਠਹਿਰ ਨੀ ਠਹਿਰ, ਸੱਸੂ ਬਾਬਲ ਮੇਰਾ ਆ ਗਿਆ, ਕੱਪੜਿਆਂ ਦੀ ਗਠੜੀ ਲਿਆ। ਨੀ ਅੜੀਏ, ਕੱਪੜਿਆਂ ਦੀ ਗਠੜੀ ਲਿਆ।
ਠਹਿਰ ਨੀ ਠਹਿਰ, ਸੱਸੂ ਬਾਬਲ ਮੇਰਾ ਆ ਗਿਆ, ਕੱਪੜਿਆਂ ਦੀ ਗਠੜੀ ਲਿਆ। ਨੀ ਅੜੀਏ, ਕੱਪੜਿਆਂ ਦੀ ਗਠੜੀ ਲਿਆ।
ਇਹੋ ਜਿਹੇ ਕੱਪੜੇ ਮੈਂ ਨਿੱਤ ਪੱਟ ਪਾਉਂਦੀ ਆਂ, ਉਹੋ ਜਿਹੀ ਚੱਪਣੀ ਲਿਆ। ਨੀ ਅੜੀਏ, ਉਹੋ ਜਿਹੀ ਚੱਪਣੀ ਲਿਆ।
ਇਹੋ ਜਿਹੇ ਕੱਪੜੇ ਮੈਂ ਨਿੱਤ ਪੱਟ ਪਾਉਂਦੀ ਆਂ, ਇਹੋ ਜਿਹੀ ਚੱਪਣੀ ਲਿਆ। ਨੀ ਅੜੀਏ, ਇਹੋ ਜਿਹੀ ਚੱਪਣੀ ਲਿਆ।
ਠਹਿਰ ਨੀ ਠਹਿਰ, ਸੱਸੂ ਮਾਮਾ ਮੇਰਾ ਆ ਗਿਆ, ਗਹਿਣਿਆਂ ਦਾ ਛੱਜ ਨੀ ਲਿਆ। ਨੀ ਅੜੀਏ, ਗਹਿਣਿਆਂ ਦਾ ਛੱਜ ਨੀ ਲਿਆ।
ਠਹਿਰ ਨੀ ਠਹਿਰ, ਸੱਸੂ ਮਾਮਾ ਮੇਰਾ ਆ ਗਿਆ, ਗਹਿਣਿਆਂ ਦਾ ਛੱਜ ਨੀ ਲਿਆ। ਨੀ ਅੜੀਏ, ਗਹਿਣਿਆਂ ਦਾ ਛੱਜ ਨੀ ਲਿਆ।
ਇਹੋ ਜਿਹੇ ਗਹਿਣੇ ਨੀ ਮੈਂ ਨਿੱਤ ਰੋਜ਼ ਪਾਉਂਦੀ ਆਂ, ਉਹੋ ਜਿਹੀ ਚੱਪਣੀ ਲਿਆ। ਨੀ ਅੜੀਏ, ਉਹੋ ਜਿਹੀ ਚੱਪਣੀ ਲਿਆ।
ਇਹੋ ਜਿਹੇ ਗਹਿਣੇ ਨੀ ਮੈਂ ਨਿੱਤ ਰੋਜ਼ ਪਾਉਂਦੀ ਆਂ, ਉਹੋ ਜਿਹੀ ਚੱਪਣੀ ਲਿਆ। ਨੀ ਅੜੀਏ, ਉਹੋ ਜਿਹੀ ਚੱਪਣੀ ਲਿਆ।
ਠਹਿਰ ਨੀ ਠਹਿਰ ਸੱਸੂ ਵੀਰਾ ਮੇਰਾ ਆ ਗਿਆ, ਚੱਪਣੀਆਂ ਦੀ ਗਠੜੀ ਲਿਆ। ਨੀ ਅੜੀਏ, ਚੱਪਣੀਆਂ ਦੀ ਗਠੜੀ ਲਿਆ।
ਖੈਰ ਨੀ ਖੈਰ, ਸੱਸੂ ਵੀਰਾ ਮੇਰਾ ਆ ਗਿਆ, ਚੱਪਣੀਆਂ ਦੀ ਗਠੜੀ ਲਿਆ। ਨੀ ਅੜੀਏ, ਚੱਪਣੀਆਂ ਦੀ ਗਠੜੀ ਲਿਆ।
ਇੱਕ ਸੱਸੂ ਚੁੱਕ ਲਾ ਨੀ, ਦੋ ਸੱਸੂ ਚੁੱਕ ਲਾ, ਤੀਸਰੀ ਨੂੰ ਮਤ ਹੱਥ ਲਾ। ਨੀ ਅੜੀਏ, ਤੀਸਰੀ ਨੂੰ ਮਤ ਹੱਥ ਲਾ।
ਇੱਕ ਸੱਸੂ ਚੁੱਕ ਲਾ, ਦੋ ਸੱਸੂ ਚੁੱਕ ਲਾ, ਤੀਸਰੀ ਨੂੰ ਹੱਥ ਨਾ ਲਾ। ਨੀ ਅੜੀਏ, ਤੀਸਰੀ ਨੂੰ ਹੱਥ ਨਾ ਲਾ। ਮੱਖਣ ਤੇ ਸੰਦੂਰ ਰੰਗ ਮਾਹੀਏ ਦਾ,
ਸ਼ਾਵਾ ਰੰਗ ਮਾਹੀਏ ਦਾ।
ਤੂੰ ਚੁੱਪ ਕਰ।
ਬੀਬੀ ਰੱਖੀ।
ਖਵਾਵੇ, ਸਾਥੋਂ ਆਖਿਆ ਨਾ ਜਾਵੇ, ਮੂੰਹ ਚੋਂ ਬੂੜੀ ਨਿਕਲ ਜਾਵੇ, ਰੰਗ ਮਾਹੀਏ ਦਾ,
ਸ਼ਾਵਾ ਰੰਗ ਮਾਹੀਏ ਦਾ।
ਇੱਕ ਮੇਰਾ, ਇੱਕ ਮੇਰਾ ਸੋਹਰਾ ਨੀ ਬੁਰਾ, ਮੇਰਾ ਸੋਹਰਾ ਨੀ ਬੁਰਾ, ਸਾਥੋਂ ਆਖੀ ਜੀ ਅਖਵਾਵੇ, ਸਾਥੋਂ
ਆਖਿਆ ਨਾ ਜਾਵੇ, ਮੂੰਹੋਂ ਬੁੜਿਆ ਨਿਕਲ ਜਾਵੇ, ਰੰਗ ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ। ਮੱਖਣ ਤੇ ਸੰਦੂਰ ਰੰਗ ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ।
ਇੱਕ ਮੇਰੀ ਨਨਾਣ ਨੀ ਬੁਰੀ, ਮੇਰੀ ਨਨਾਣ ਨੀ ਬੁਰੀ, ਸਾਥੋਂ ਭੈਣ ਜੀ ਅਖਵਾਵੇ, ਸਾਥੋਂ ਆਖਿਆ ਨਾ ਜਾਵੇ, ਰੰਗ ਮਾਹੀਏ ਦਾ,
ਸ਼ਾਵਾ ਰੰਗ ਮਾਹੀਏ ਦਾ। ਮੂੰਹੋਂ ਕੁੜੀਏ ਨਿਕਲ ਜਾਵੇ,
ਰੰਗ ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ।
ਤੇ ਸੰਦੂਰ ਰੰਗ
ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ।
ਇੱਕ ਮੇਰਾ, ਇੱਕ ਮੇਰਾ ਦਿਓਰ ਨੀ ਬੁਰਾ, ਮੇਰਾ ਦਿਓਰ ਨੀ ਬੁਰਾ, ਸਾਥੋਂ ਭਾਜੀ ਜੀ ਅਖਵਾਵੇ, ਸਾਥੋਂ
ਆਖਿਆ ਨਾ ਜਾਵੇ, ਮੂੰਹੋਂ ਮੁੰਡਿਆ ਨਿਕਲ ਜਾਵੇ, ਰੰਗ ਮਾਹੀਏ ਦਾ। ਨੇ ਜਾਮ ਨੂੰ।
ਹਰਿਆਂ ਬਾਗਾਂ ਦੇ ਕਾਲੇ ਨੇ ਜਾਮ ਨੂੰ, ਹਰਿਆਂ ਬਾਗਾਂ ਦੇ ਕਾਲੇ ਨੇ ਜਾਮ ਨੂੰ।
ਚਿੱਠੀ ਪਾਉਣੀ ਆਂ, ਘਰ ਆ ਜੋ ਸ਼ਾਮ ਨੂੰ। ਚਿੱਠੀ ਪਾਉਣੀ ਆਂ, ਘਰ ਆ ਜੋ ਸ਼ਾਮ ਨੂੰ।
ਚਿੱਠੀ ਪਾਉਣੀ ਆਂ, ਘਰ ਆ ਜਾ ਸ਼ਾਮ ਨੂੰ। ਚਿੱਠੀ ਪਾਉਣੀ ਆਂ, ਘਰ ਆ ਜਾ ਸ਼ਾਮ ਨੂੰ। ਬੋਲੋ।
ਮਾਤਾ
ਚੰਦਰਮਾ ਅਸਾਂ ਨਾ
ਵੇਖਣਾ, ਚੜ੍ਹਿਆ ਚੰਦਰਮਾ ਅਸਾਂ ਨਾ ਵੇਖਣਾ।
ਚੜ੍ਹਿਆ ਚੰਦਰਮਾ ਅਸਾਂ ਨਾ ਵੇਖਣਾ, ਚੜ੍ਹਿਆ ਚੰਦਰਮਾ ਅਸਾਂ ਨਾ ਵੇਖਣਾ।
ਮਾਤਾ ਤੇਰੀ ਨੂੰ ਮੱਥਾ ਨਹੀਂ ਟੇਕਣਾ, ਮਾਏ ਤੇਰੀ ਨੂੰ ਮੱਥਾ ਨਾ ਟੇਕਣਾ।
ਮਾਏ ਤੇਰੀ ਨੂੰ ਮੱਥਾ ਨਹੀਂ ਟੇਕਣਾ, ਮਾਏ ਤੇਰੀ ਨੂੰ ਮੱਥਾ ਨਹੀਂ ਟੇਕਣਾ।
ਮਾਏ ਤੇਰੀ ਨੇ ਮੰਦੜਾ ਬੋਲਿਆ, ਮਾਏ ਤੇਰੀ ਨੇ ਮੰਦੜਾ ਬੋਲਿਆ।
ਮਾਏ ਤੇਰੀ ਨੇ ਮੰਦੜਾ ਬੋਲਿਆ, ਮਾਏ ਤੇਰੀ ਨੇ ਮੰਦੜਾ ਬੋਲਿਆ।
ਅੰਦਰ ਵੜ ਕੇ ਬਥੇਰਾ ਰੋ ਲਿਆ, ਅੰਦਰ ਵੜ ਕੇ ਬਥੇਰਾ ਰੋ ਲਿਆ।
ਅੰਦਰ ਵੜ ਕੇ ਬਥੇਰਾ ਰੋ ਲਿਆ, ਅੰਦਰ ਵੜ ਕੇ ਬਥੇਰਾ ਰੋ ਲਿਆ।
ਬਾਹਰ ਨਿਕਲ ਕੇ ਮੁਖੜਾ ਧੋ ਲਿਆ, ਬਾਹਰ ਨਿਕਲ ਕੇ ਮੁਖੜਾ ਧੋ ਲਿਆ।
ਬਾਹਰ ਨਿਕਲ ਕੇ ਮੁਖੜਾ ਧੋ ਲਿਆ, ਬਾਹਰ ਨਿਕਲ ਕੇ ਮੁਖੜਾ ਧੋ ਲਿਆ।
ਐਡਾ ਮੀਸਣਾ ਮੁਖੋਂ ਨਾ ਬੋਲਿਆ, ਐਡਾ ਮੀਸਣਾ ਮੁਖੋਂ ਨਾ ਬੋਲਿਆ।
ਐਡਾ ਮੀਸਣਾ ਮੁਖੋਂ ਨਾ ਬੋਲਿਆ, ਐਡਾ ਮੀਸਣਾ ਮੁਖੋਂ ਨਾ ਬੋਲਿਆ।
ਚੜ੍ਹਿਆ ਚੰਦਰਮਾ ਅਸਾਂ ਨਾ ਵੇਖਣਾ, ਚੜ੍ਹਿਆ ਚੰਦਰਮਾ ਅਸਾਂ ਨਾ ਵੇਖਣਾ।
ਚੜ੍ਹਿਆ ਚੰਦਰਮਾ ਅਸਾਂ ਨੀ ਵੇਖਣਾ, ਚੜ੍ਹਿਆ ਚੰਦਰਮਾ ਅਸਾਂ ਨੀ ਵੇਖਣਾ।
ਹਰਿਆਂ ਬਾਗਾਂ
ਦੇ ਕਾਲੇ ਨੇ ਜਾਮ ਨੂੰ, ਹਰਿਆਂ ਬਾਗਾਂ ਦੇ ਕਾਲੇ ਨੇ ਜਾਮ ਨੂੰ।
ਹਰਿਆਂ ਬਾਗਾਂ ਦੇ ਕਾਲੇ ਨੇ ਜਾਮ ਨੂੰ, ਹਰਿਆਂ ਬਾਗਾਂ ਦੇ ਕਾਲੇ ਨੇ ਜਾਮ ਨੂੰ।
ਚਿੱਠੀ ਪਾਉਣੀ ਆਂ, ਘਰ ਆ ਜੋ ਸ਼ਾਮ ਨੂੰ, ਚਿੱਠੀ ਪਾਉਣੀ ਆਂ, ਘਰ ਆ ਜੋ ਸ਼ਾਮ ਨੂੰ।
ਚਿੱਠੀ ਪਾਉਣੀ ਆਂ, ਘਰ ਆ ਜਾ ਸ਼ਾਮ ਨੂੰ, ਚਿੱਠੀ ਪਾਉਣੀ ਆਂ, ਘਰ ਆ ਜਾ ਸ਼ਾਮ ਨੂੰ।
ਭੈਣਾਂ ਨੇ ਮੰਦੜਾ ਬੋਲਿਆ, ਭੈਣਾਂ ਤੇਰੀ ਨੇ ਮੰਦੜਾ ਬੋਲਿਆ।
ਤੇਰੀ ਭੈਣ ਨੇ ਮੰਦੜਾ ਬੋਲਿਆ, ਤੇਰੀ ਭੈਣ ਨੇ ਮੰਦੜਾ ਬੋਲਿਆ।
ਤੇਰੀ ਭੈਣ ਨੂੰ ਬਹਿ ਜਾ ਨਹੀਂ ਆਖਣਾ, ਤੇਰੀ ਭੈਣ ਨੂੰ ਬਹਿ ਜਾ ਨਹੀਂ ਆਖਣਾ।
ਤੇਰੀ ਭੈਣਾਂ ਨੂੰ ਬਹਿ ਜਾ ਨਹੀਂ ਆਖਣਾ, ਤੇਰੀ ਭੈਣਾਂ ਨੂੰ ਬਹਿ ਜਾ ਨਹੀਂ ਆਖਣਾ।
ਚੜ੍ਹਿਆ ਚੰਦਰਮਾ ਅਸਾਂ ਨਾ ਵੇਖਣਾ, ਚੜ੍ਹਿਆ ਚੰਦਰਮਾ ਅਸਾਂ ਨਾ ਵੇਖਣਾ।
ਚੜ੍ਹਿਆ ਚੰਦਰਮਾ ਅਸਾਂ ਨਾ ਵੇਖਣਾ, ਚੜ੍ਹਿਆ। ਲਓ ਜੀ, ਇੱਥੇ ਲੱਗਾ ਲੰਗਰ ਲੱਗਣ। ਜਿੰਨੇ ਜਿੰਨੇ ਛਕਣਾ ਵਾ, ਉਹ ਆ ਜਾਓ।
ਪੰਗਤ 'ਚ ਬਹਿ ਜਾਓ।
ਤਾਈ ਹੁਣ ਤੇ ਜ਼ਿਆਦਾ ਮੈਂ ਤਿਆਰ ਹੋ ਜਾਣਾ ਸੀ ਤੇਰੇ ਵੱਲ।
ਕੀ ਆਖਿਆ ਬੀਬੀ?
ਵਾਲੀ ਚਣਿਆਂ ਦੀ ਸਬਜ਼ੀ।
ਲੰਗਰ।
ਚਣਿਆਂ ਦੀ ਸਬਜ਼ੀ ਪਨੀਰ ਵਾਲੀ?
ਹਾਂ, ਤੇ ਨਾਲ ਦਾਲ ਫੁਲਕਾ।
ਅੱਛਾ।
ਨਾਲ ਮਿੱਠੇ ਚੌਲ ਜਰਦਾ ਤੇ ਦਹੀਂ ਪਕੌੜੀਆਂ ਵਾਲਾ।
ਨਹੀਂ, ਮਨਪ੍ਰੀਤ, ਮਨਪ੍ਰੀਤ।
ਜੁੱਤੀ ਨਹੀਂ ਜ਼ਿਆਦਾ ਚੱਲਣੀ, ਨਹੀਂ ਤੇ ਮੈਂ ਭਰ ਦੇਣਾ ਸੀ ਉਹ ਹਿੱਲੀ।
ਮਨਪ੍ਰੀਤ।
ਹਾਂਜੀ।
ਪਨੀਰ ਚਣਿਆਂ ਵਾਲਾ ਪਨੀਰ ਬੀਬੀ।
ਮੈਂ ਤੇ ਤੇਰੇ ਵੱਲ ਹੀ ਪੱਕਾ।
ਚਿੱਟੇ ਚਣੇ ਪਨੀਰ ਵਾਲੇ, ਦਾਲ।
ਕਹਿੰਦੇ ਉਦੋਂ ਹੀ ਪਾਣੀ ਪਾ ਕੇ
ਨਾਲ ਜਰਦਾ, ਨਾਲ ਪਕੌੜੀਆਂ ਵਾਲਾ ਦਹੀਂ।
ਅੰਦਰ ਨਹੀਂ ਰੱਖਣਾ। ਕਹਿੰਦੀ ਅੰਦਰ ਨਹੀਂ ਪਾਣੀ ਰੱਖਣਾ, ਮੈਂ ਉੱਥੋਂ ਹੀ ਪਾ ਕੇ ਲਿਆ ਕੇ ਦੇਣਾ ਆ।
ਨਾਲ ਦਾਲ ਇੱਕੋ ਜਿਹੀ ਲਿਆਣ ਕੇ ਦੇ ਦੇ ਦੋ।
ਨਾਲ ਜਰਦਾ ਆਂਦੀ, ਨਾਲ ਪਕੌੜੀਆਂ ਵਾਲਾ ਦਹੀਂ।
ਤੁਸੀਂ ਬਣਾਉਣਾ?
ਲੰਗਰ ਵਿੱਚ।
ਲੰਗਰ ਲੱਗਾ ਵਾ।
ਆਹੋ, ਤੇ ਮੇਰੀ ਰੋਟੀ ਤੁਹਾਡੇ ਵੱਲ ਜੇ ਫਿਰ।
ਤੇ ਇੱਥੇ ਬਹਿ ਨਾ ਨਾਲ। ਤੁਹਾਡਾ ਖਾਣਾ ਤੁਹਾਡੇ ਘਰ।
ਲੰਗਰ ਪੰਗਤ ਵਿੱਚ ਬਹਿ ਤੇ ਸਹੀ।
ਅੱਜ ਕਾ ਖਾਣਾ ਤਮਾਮ।
ਅੱਜ ਲਾਈਟਾਂ ਵਾਲੇ ਚੌਂਕ ਲੰਗਰ ਵਾ।
ਚੱਲੀਏ?
ਚਲੋ।
ਚੌਂਕ ਚ ਲੰਗਰ?
ਲਾਈਟਾਂ ਵਾਲੇ ਚੌਂਕ ਬਾਬਾ ਜੀ ਨਹੀਂ ਆਉਂਦੇ ਰਮਦਾਸ ਵਾਲੇ?
ਅੱਗੇ ਕਰਕੇ।
ਸਾਲ ਪਿੱਛੋਂ ਲੱਗਦਾ ਹੁੰਦਾ ਵਾ, ਉਹ ਸਮਾਗਮ ਹੁੰਦਾ ਵਾ।
ਉੱਥੇ ਸਮਾਗਮ ਹੁੰਦਾ ਵਾ।
ਸਮਾਗਮ ਭੱਬੀ ਸਿੱਪੂ ਕਾ ਪਿੰਡ ਅੱਜ ਤੇ ਸਵੇਰੇ ਵੀ ਆ।
ਸੰਤ ਸਮਾਗਮ।
ਸੰਤ ਸਮਾਗਮ ਹੁੰਦਾ ਵਾ।
ਆ ਮੇਰੇ ਕੋਲ ਜਾਇਆ।
ਗੁਰਜੋਤ ਉੱਥੇ ਹੀ ਗਿਆ ਵਾ ਹੁਣ, ਆਇਆ ਨਹੀਂ ਘਰੇ?
ਆਇਆ ਸੀ?
ਸੂਟ ਦੇਣ ਆਇਆ ਸੀ ਮੇਰੇ।
ਅੱਛਾ ਅੱਛਾ।
ਦੋ ਸਿਪ ਕੇ ਆਏ।
ਵਿਆਹ ਕਿਦਾਂ ਕੱਲ?
ਦੋ ਸਿਪ ਕੇ ਆਏ ਆ ਤੇ ਦੋ ਮੇਰੇ ਅਜੇ ਮਤਲਬ ਅਨਟੱਚ ਪਏ ਆ।
ਫੇਰ ਉਹ ਵੀ ਦੋ।
ਕੀ?
ਸੀਨੇ।
ਸਿਪ ਕੇ ਪਏ ਆ।
ਅੱਛਾ, ਅਜੇ ਪਾਏ ਨਹੀਂਗੇ। ਠੀਕ ਠੀਕ ਆ।
ਪਾਉਣਾ ਨਾ, ਜਿੱਦਣ ਮੇਰਾ ਵਿਆਹ ਹੋਣਾ ਉਦਣ ਪਾਉਣਾ।
ਅੱਛਾ ਅੱਛਾ, ਠੀਕ ਆ।
ਵੀਡੀਓ ਚ ਲਾ ਰੰਗ ਦਾ।
ਚਲੋ ਫਿਰ।
ਹਾਂ।
ਬਣਾਈਏ ਫਿਰ।
ਤੁਹਾਨੂੰ ਜ਼ਿਆਦਾ ਛੇਤੀ ਆ?
ਹਾਂ।
ਕੀ ਕਰਨਾ ਤੁਸੀਂ?
ਨੌਵਾਂ ਨੂੰ ਉੱਥੇ ਤੇਲ ਤੇ ਨਹੀਂ ਛੱਡ ਕੇ ਆਉਣਾ?
ਮੈਂ ਉਹਨੂੰ ਭਲਾਉਂਦੇ ਚੱਲ।
ਅੱਜ ਤੁਹਾਡੀਆਂ ਦੂਜੀਆਂ ਨਹੀਂ ਬਣਨੀਆਂ ਦੀਦੀ?
ਬਾਨੀਆਂ ਤੇ ਹੈਗੀਆਂ, ਹੁਣ ਇਹਨਾਂ ਨੇ ਪੈਰ ਤੇ ਤੇਲ ਕੱਢ ਲਿਆ ਵਾ।
ਤੇਲ ਕੱਢ ਲਿਆ।
ਤੇਲ ਮੈਂ ਥੋੜਾ ਕੱਢਿਆ, ਤੇਲ ਤੇ ਕੱਢਿਆ ਸੀ ਪਿੰਦਰ ਨੇ ਕਿ ਰਾਣੀ ਨੇ ਕੱਢਤਾ।
ਤੇਲ ਤੇ ਪਿੰਦਰ ਨੇ।
ਸਕੂਟੀ ਤੇ ਮੈਂ ਥੋੜਾ ਕੱਢਿਆ ਤੇਲ।
ਤੇਲ ਤੇ ਪਿੰਦਰ ਨੇ ਨਹੀਂ ਪਾਇਆ ਸਕੂਟਰੀ 'ਚ।
ਕੋਈ
ਪਾਇਆ ਸੀਗਾ, ਤੁਸੀਂ ਦੋ ਸੱਸ ਹੈਗੀ ਕੰਜੂਸ ਆ ਤੇ।
ਆਨੂੰ ਭੈਣਾ ਪੈ ਗਏ ਚੋਰ।
ਸੋਨਾ ਤੁਸੀਂ ਇੰਨਾ ਪਾਉਂਦੀਆਂ।
ਸਾਡੀ ਤੇ ਕੁੜੀ ਵਿਚਾਰੀ ਵੇਖਾ ਕੰਨਾਂ ਤੋਂ ਬੁੱਚੀ ਹੋ ਕੇ ਆ ਗਈ, ਕੰਨ ਵਿਖਾਲ ਨਹੀਂ।
ਉਹ ਨਕਲੀ ਤਾਂ ਹੀ ਚੋਰੀ ਹੋ ਗਿਆ।
ਉਹ ਪਾਇਆ ਨਕਲੀ।
ਹੁਣ ਇੱਕ ਦੂਜੇ ਵੱਲ ਪਛਾਣੀਆਂ ਕਰ ਕਰ ਬੈਠੇ ਆ।
ਕੰਨ ਦਾ ਮੇਰਾ ਛੇਕ
ਜਦੋਂ ਬੰਦਾ ਲੁੱਟਿਆ ਜਾਵੇ ਫਿਰ ਇਦਾਂ ਹੀ ਪੈਂਦਾ।
ਹਾਂ।
ਸੋਚਾਂ ਹੀ ਹੁੰਦੀਆਂ ਫਿਰ।
ਕਿੱਦਾਂ?
ਧੀ ਦਾ ਬਥੇਰਾ ਖਾਧਾ ਹੈ।
ਆਇਆ ਧੀ ਦਾ ਖਾਦਾ ਤੇ ਫੇਰ ਕੀ, ਧੀ ਵਿਚਾਰੀ ਜੇ ਸਹਿੰਦੀ ਤੇ ਤਾਂ ਹੀ ਦਿੱਤਾ ਉਹਨੇ ਸਾਨੂੰ ਕੋਈ ਨਾ ਕੋ।
ਧੀ ਨੇ ਹੁਣ ਤੁਹਾਨੂੰ ਥੋੜੀ ਦੇ ਦਿੱਤਾ ਸੀ, ਧੀ ਨੇ ਤਾਂ ਟਾਈਮ ਸਾਰਨ ਲਈ ਦਿੱਤਾ ਸੀ, ਤੁਸੀਂ ਤਾਂ ਖਾ ਹੀ ਗਏ।
ਨਹੀਂ, ਅਸੀਂ ਤੇ ਲੁੱਟੀਆਂ ਰਾਜ ਗਈਆਂ, ਜੇ ਘਰ ਆਣ ਕੇ ਅਸੀਂ ਕਈ ਕੁਛ ਕਰਨਾ ਤੇ ਧੀ ਸਾਡੀ ਗਾੜੀ ਆਣ ਕੇ ਬੈਠੀ ਆ।
ਰਾਹ ਚ ਚਪੇੜਾਂ ਖਾਈਆਂ।
ਆਹੋ, ਚੱਲ ਅੱਛਾ, ਕੋਈ ਨਹੀਂ।
ਧੀ ਦੇ ਕੇ ਥੋੜਾ ਥੋੜਾ।
ਮੈਨੂੰ ਹਿਸਾਬ ਨਾਲ ਇੱਕ ਸੈੱਟ ਹੀ ਕਰਿਆ।
ਆਹੋ।
ਉਹ ਇਹਦੇ ਪਿਓ ਦੀ ਬਿਮਾਰੀ ਤੇ ਲੱਗ ਗਿਆ ਤੇ ਇਹਦਾ ਵੀ ਪਿਓ ਓਨਾ ਹੀ ਜਿੰਨਾ ਹੈਂ?
ਪਿਓ ਨੂੰ ਵੀ ਨਹੀਂ ਕੋ।
ਪਿਓ ਵੀ ਐ ਹੱਟਾ ਕੱਟਾ ਹੋ ਗਿਆ।
ਸੋਨਾ ਕੁੜੀ ਦਾ ਖਰਾਬ ਕਰਕੇ।
ਇੱਧਰ ਸੰਦੀਪ ਦਾ ਪਿਓ, ਇੱਧਰ ਮੂੰਹ ਕਰ। ਆਂਦੀ ਪਿਓ ਵੀ ਹੱਟਾ ਕੱਟਾ ਹੋ ਗਿਆ, ਹੁਣ ਦੱਸ ਲੈ ਕੇ ਬਹਿਣਾ ਈ ਤੈਨੂੰ ਇਹਨਾਂ ਨੇ ਮੈਨੂੰ ਲੱਗਦਾ। ਚੱਲ ਅੱਛਾ, ਕੋਈ ਨਹੀਂ, ਹੁੰਦਾ ਰਹਿੰਦਾ ਵਾਧਾ ਘਾਟਾ। ਹੈਂ?
ਅਜੇ ਡੀਕਦਾ ਹੋਣਾ ਨਾ ਦੂਜਾ।
ਪਿਓ ਨੂੰ ਪਤਾ ਨਾ ਹੁਣ ਹੈ ਨਹੀਂ।
ਯਾਰ ਅਮਰਜੀਤ ਨੂੰ ਚੁੱਕ ਕੇ ਬੈੱਡ ਤੇ ਪਾਓ, ਸੌਣ ਡਈ ਆ।
ਇੱਥੇ ਪਾਓ ਲੰਮੇ ਇਹਨੂੰ।
ਲੰਮੇ ਪਾ ਕੇ ਢਾ ਲਓ ਇਹਨੂੰ ਫੇਰ ਹੁਣ।
ਤੇ ਉਹ ਜਿਹੜਾ ਚਣਿਆਂ ਦਾ ਲੰਗਰ, ਉਹ ਨਹੀਂ ਲਾਉਣਾ?
ਚਣੇ ਬੀਬੀ ਬਣਾਉਣ ਲੱਗੀ, ਸ਼ਿੰਦੋ ਬੀਬੀ ਹਜੇ।
ਬਸ ਹੁਣ ਮਾਰਚ ਮਹੀਨਾ ਆਉਣਾ ਵਾ, ਫੇਰ ਤਾਈ ਨੇ ਸਾਡਾ ਰੁੱਸ ਜਿਆ ਕਰਨਾ, ਵੇਖੀ
ਕਿਉਂ, ਲੰਗਰ ਤੋਂ?
ਨਹੀਂ, ਲੰਗਰ ਤੋਂ ਨਹੀਂ।
ਮੈਂ ਕਹਿਣਾ, ਤਾਈ ਅੱਜ ਜਾਣਾ ਈ ਆ, ਕਿਉਂਕਿ ਮੈਂ ਵੀ ਨਾਲ ਲੈ ਕੇ ਜਾਣਾ ਹੁੰਦਾ ਨਾ ਕਿਸੇ ਨੂੰ ਨਾ ਕਿਸੇ ਨੂੰ। ਵੀ ਉੱਥੇ ਫਿਰ ਅੱਗੇ ਚ ਲਾਉਣਾ ਹੁੰਦਾ ਵਾ।
ਅੱਜ ਆ ਸੰਤ ਸਮਾਗਮ।
ਆਹੋ।
ਤੇ ਤਾਈ ਨੇ ਪਤਾ ਕੀ ਕਰਨਾ? ਗੱਲ ਸੁਣੋ।
ਬਾਬਾ ਰਮਦਾਸ।
ਤਾਈ ਨੇ ਆ ਜਾਣਾ 5 ਕੀ ਵਜੇ ਨਾ, ਤੇ ਅਸੀਂ ਕਹਿਣਾ ਵੀ ਉਦੋਂ ਕੁ ਜਾਵਾਂਗੇ ਜਦੋਂ ਲੰਗਰ ਖਾ ਕੇ ਆਉਣਾ। ਇਹਨੇ ਲੜ ਲੁੜ ਕੇ ਘਰ ਆ ਕੇ ਰੋਟੀ ਖਾ ਲੈਣੀ।
ਖਾ ਲੈਣੀ।
ਹੋਰ ਵੀ ਬੜੇ ਸੰਤ ਆ ਰਹੇ ਆ।
ਲੰਗਰ ਲੱਗੇ।
ਉੱਥੇ ਪਿੰਡ।
ਉੱਥੇ ਹਰ ਸਾਲ ਲੱਗਦਾ, 30 ਸਾਲ ਹੋ ਗਏ।
7 ਤਰੀਕ ਨੂੰ ਹੋਲੀ ਸ਼ੁਰੂ ਹੋ ਜਾਣੀ, 7 ਤਰੀਕ ਨੂੰ।
ਹੋਲੀਆਂ ਦੇ ਲੱਗ ਜਾਣੇ ਪਹਿਲੋਂ।
ਹਾਂ, ਹੋਲੀਆਂ ਤੇ ਲੱਗਣੇ ਆ ਨਾ।
ਅਜੇ ਤੇ ਹੁਣ ਹੁਣ ਤੇ ਆ ਸੰਗ ਦਾ ਲੱਗ ਜਾਣਾ ਪਹਿਲੋਂ, ਨਾਲ ਹੀ ਮਗਰੇ ਹੋਲੀਆਂ।
ਉੱਥੇ ਅਸੀਂ ਜਾਂਦੇ।
ਪਿੰਦਰ, ਤੈਨੂੰ ਮੌਜਾਂ ਲੱਗ ਜਾਣੀਆਂ ਵਾ ਜਦੋਂ ਤੂੰ ਇੱਥੇ ਵੀਡੀਓ ਬਣਾਉਣ ਆਇਆ ਕਰਨਾ ਵਾ।
ਮੈਂ ਜਾਣਾ ਤੇ ਇਹਨਾਂ ਦੇ ਕੋਈ ਵੀ ਨਾ ਹੋਣਾ ਤੇ ਮੈਂ ਸੌਂ ਜਾਣਾ ਰੋਟੀ।
ਇਹਨੇ ਆਉਂਦਿਆਂ ਵੀ ਪਿੰਦਰ ਨੇ ਖਾ ਕੇ ਆਇਆ ਕਰਨਾ ਤੇ ਜਾਣ ਲੱਗਿਆਂ ਵੀ।
ਮੈਂ ਕੱਲੀ ਹੋਵਾਂ ਫੇਰ ਨਹੀਂ ਮੈਂ ਖਾਂਦੀ ਲੰਗਰ।
ਅਸੀਂ ਉਧਰ ਵੱਲ ਜਾਂਦੇ ਹੁੰਦੇ ਲੰਗਰ ਖਾਣ।
ਮੈਨੂੰ ਸ਼ਰਮ
ਨਾਲੇ ਸੇਵਾ ਕਰੀ।
ਸ਼ਰਮ ਕਾਹਦੀ ਆ ਲੋਕੀ ਖਾਂਦੇ ਆ, ਸ਼ਰਮ ਵਾਲੀ ਕਿਹੜੀ ਗੱਲ?
ਜੇ ਮੇਲਾ ਵੇਖਣਾ ਤੇ।
ਨਹੀਂ, ਕੋਈ ਨਾ।
ਪਤਾ ਕਾਰਨ ਕੀ ਆ?
ਆਉਂਦਾ ਖਾਣ ਦਾ।
ਇੱਥੇ ਇਹ ਆ ਵੀ ਤਿੰਨ ਰੋਡ ਪੈਂਦੇ, ਅੰਮ੍ਰਿਤਸਰ ਵਾਲਾ, ਬਟਾਲਾ।